ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਜਿਸ ਤਰ੍ਹਾਂ ਪਹਿਲਾਂ ਵੀ ਮੈਂ ਕਾਫੀ ਸਮੇਂ ਦੇ ਨਾਲ ਮੁਲਾਕਾਤਾਂ ਕਰਵਾਈਆਂ, ਸੋ ਅੱਜ ਤੁਹਾਡੇ ਕੋਲ ਉਸ ਮਹਾਨ ਸ਼ਖਸੀਅਤ ਦੇ ਨਾਲ ਮੁਲਾਕਾਤ ਕਰਵਾਉਂਗਾ। ਪਹਿਲਾਂ ਮੈਂ ਇੱਕ ਗੀਤ ਦੇ ਬੋਲ ਤੁਹਾਡੇ ਜ਼ਰੂਰ ਰੂਬਰੂ ਕਰਾਵਾਂਗਾ ਕਿ ਐਸੀ ਯਾਦ ਸੱਜਣ ਆਵੇ ਤੇਰੀ ਆਈ ਹੋਏ, ਅੱਖੀਆਂ ਨੂੰ ਰੋਣਾ ਪੈ ਗਿਆ। ਤੁਸੀਂ ਇਹ ਗਾਣੇ ਤੋਂ ਅੰਦਾਜ਼ਾ ਤਾਂ ਲਗਾ ਹੀ ਲਿਆ ਹੋਣਾ ਕਿ ਇਹ ਗੀਤ ਦੇ ਬੋਲ ਸਾਹਨੇਵਾਲ ਦੇ ਨੇੜੇ ਪਿੰਡ ਟਿੱਬਾ ਵਿੱਚ ਰਹਿ ਰਹੇ ਪੰਜਾਬੀ ਲੋਕ ਗਾਇਕ ਇੰਟਰਨੈਸ਼ਨਲ ਸੋਹਣ ਸਿਕੰਦਰ ਜੀ ਸਾਡੇ ਵਿਚਕਾਰ ਮੌਜੂਦ ਨੇ। ਆਪਾਂ ਗੱਲਬਾਤ ਕਰ ਲੈਂਦੇ ਹਾਂ ਉਹਨਾਂ ਦੇ ਨਾਲ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਸਵਾਗਤ ਹੈ ਤੁਹਾਡਾ ਪਹਿਲਾਂ ਚੈਨਲ ਦੇ ਵਿੱਚ।
ਮਿਹਰਬਾਨੀ, ਧੰਨਵਾਦ, ਤੁਸੀਂ ਆਏ ਆ, ਜੀ ਆਇਆਂ ਨੂੰ।
ਜੀ ਸਰ, ਪਹਿਲਾਂ ਤਾਂ ਆਪਾਂ ਜਿਸ ਤਰ੍ਹਾਂ ਗੱਲ ਕਰ ਲੈਂਦੇ ਹਾਂ ਸ਼ੁਰੂਆਤੀ ਦੌਰ ਦੀ। ਜਿਸ ਤਰ੍ਹਾਂ ਇੱਕ ਗੀਤ ਹੈ ਤੁਹਾਡਾ, ਪਹਿਲਾਂ ਤਾਂ ਗੀਤ ਦੀ ਜਿਹੜਾ ਪੇ ਬਹੁਤ ਹੀ ਜ਼ਿਆਦਾ ਵਰਲਡ ਫੇਮਸ ਹੋਇਆ, ਐਸੀ ਯਾਦ ਸੱਜਣਾ ਵੇ ਤੇਰੀ ਆਈ ਹੋਏ, ਅੱਖੀਆਂ ਨੂੰ ਰੋਣਾ ਪੈ ਗਿਆ। ਕਿਸ ਤਰ੍ਹਾਂ ਦੇ ਬੋਲ ਰਹੇ ਤੁਹਾਡੇ ਵੱਲੋਂ, ਮਤਲਬ ਕਿਸ ਤਰ੍ਹਾਂ ਦਾ ਰਿਹਾ ਤੁਹਾਡੇ ਵੱਲੋਂ ਸੀ ਦੌਰ?
ਹਾਂ ਬਿਲਕੁਲ, ਸਭ ਤੋਂ ਪਹਿਲਾਂ ਮੇਰੀ ਜਿਹੜੀ ਕੈਸਟ ਸੀਗੀ ਉਹ ਸੀ ਮੁੰਦਰੀ ਦੇ ਜਾ ਮਾਹੀਆ ਵੇ ਜਿਹਦੇ ਵਿੱਚ ਚਾਰ ਗਾਣੇ ਮੇਰੇ ਸੀ, ਚਾਰ ਗਾਣੇ ਮੇਜਰ ਮਹਿਰਮ ਦੇ ਸੀਗੇ।
ਜੀ, ਜੀ।
ਉਹਦਾ ਟਾਈਟਲ ਸੀ ਮੁੰਦਰੀ ਦੇ ਜਾ ਮਾਹੀਆ ਵੇ।
ਜੀ।
ਤੇ ਉਸ ਟਾਈਮ ਫਿਰ ਉਹ ਸੋਹਣ ਸਿਕੰਦਰ ਦੇ ਨਾਮ ਦੇ ਉੱਤੇ ਰਿਲੀਜ਼ ਹੋਈ ਸੀ ਕੈਸਟ, ਤੇ ਇੰਦਰਲੋਕ ਸਟੂਡੀਓ ਹੁੰਦਾ ਸੀਗਾ ਉਹਨਾਂ ਨੇ ਰਿਲੀਜ਼ ਕੀਤੀ ਸੀ।
ਜੀ। ਜੀ,
ਉਸ ਤੋਂ ਬਾਅਦ ਫਿਰ ਮੈਨੂੰ ਪੱਪੀ ਮੰਗਲੀ ਵਾਲਾ ਮਿਲਿਆ ਉਹਨਾਂ ਨੇ ਉਹ ਕੈਸਟ ਕਰਵਾਈ ਜਿਹਦਾ ਗਾਣਾ ਸੁਪਰ ਡੁਪਰ ਹਿੱਟ ਹੋਇਆ, ਲੋਕਾਂ ਦੇ ਦਿਲਾਂ ਵਿੱਚ ਰਾਜ ਕਰਿਆ, ਹੁਣ ਤੱਕ ਲੋਕ ਉਹਨੂੰ ਪਿਆਰ ਕਰਦੇ ਨੇ ਗਾਣੇ ਨੂੰ।
ਜੀ, ਜੀ, ਹੂੰ ਜੀ।
ਉਹ ਗਾਣਾ ਸੀ ਫਿਰ ਅੱਖੀਆਂ ਨੂੰ ਰੋਣਾ ਪੈ ਗਿਆ ਸੀ ਯਾਦ ਸੱਜਣਾ ਤੇਰੀ ਆਈ, ਉਹ ਫਿਲਮ ਦੇ ਵਿੱਚ ਵੀ ਹੋਇਆ।
ਠੀਕ ਜੀ, ਜੀ।
ਸੋ ਤੁਹਾਨੂੰ ਮੈਂ ਦੋ ਬੋਲ ਦੇ ਸੁਣਾਉ।
ਬਿਲਕੁਲ ਜੀ।
ਹਾਂ, ਐਸੀ ਯਾਦ ਸੱਜਣਾ ਵੇ ਤੇਰੀ ਆਈ ਵੇ, ਅੱਖੀਆਂ ਨੂੰ ਰੋਣਾ ਪੈ ਗਿਆ। ਭੈੜੀ ਮੌਤ ਨਾਲੋਂ ਪਿਆਰ 'ਚ ਜੁਦਾਈ ਵੇ, ਅੱਖੀਆਂ ਨੂੰ ਰੋਣਾ ਪੈ ਗਿਆ। ਯਾਦ ਤੇਰੀ ਨੇ ਸੁਣ ਸੱਜਣਾ ਸਾਡੇ ਦਿਲ ਨੂੰ ਬਹੁਤ ਸਤਾਇਆ ਵੇ, ਖਾਓ ਕੇ ਭਰਦੀਆਂ ਅੱਖੀਆਂ ਤੇ ਤੈਨੂੰ ਤਰਸ ਰਤਾ ਨਹੀਂ ਆਇਆ ਵੇ। ਸਾਨੂੰ ਭੁੱਲ ਜਾਣ ਵਾਲਿਆ ਕਦੇ ਤਾਂ ਪੱਪੀ ਯਾਦ ਆਊਗਾ,
ਹੂੰ
ਜਿਹੜਾ ਬੈਠਾ ਤੈਨੂੰ ਦਿਲ 'ਚ ਵਸਾਈ ਵੇ, ਅੱਖੀਆਂ ਨੂੰ ਰੋਣਾ ਪੈ ਗਿਆ।
ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਮਤਲਬ ਆਪਾਂ ਪਹਿਲਾਂ ਗੱਲ ਕਰ ਲੈਂਦੇ ਹਾਂ ਵੀ ਉਹੀ ਆਵਾਜ਼ ਅੱਜ ਵੀ ਜਿਹੜੀ ਤੁਹਾਡੀ ਬੁਲੰਦ ਹੈ, ਇੱਕ ਬਹੁਤ ਹੀ ਮਤਲਬ ਕਾਫੀ ਸਿੰਗਰਸ, ਕਾਫੀ ਕਲਾਕਾਰ ਅਕਸਰ ਮੀਟਿੰਗਾਂ ਦੇ ਵਿੱਚ ਇੰਟਰਵਿਊ ਦੇ ਦੌਰਾਨ ਮਤਲਬ ਦੱਸੇ ਜਾਂਦੇ ਨੇ ਕਿ ਮਤਲਬ ਅਸੀਂ ਜਿਹੜਾ ਰਿਆਜ਼ ਹੈ ਮਤਲਬ ਉਹ ਸਵੇਰੇ ਉੱਠ ਕੇ ਬਹੁਤ ਜਲਦੀ ਕਰਦੇ ਨੇ।
ਹੂੰ
ਤਾਂ ਮਤਲਬ ਇੱਕ ਤੁਹਾਡੀ ਆਵਾਜ਼ ਤੋਂ ਹੀ ਪਤਾ ਲੱਗਦਾ ਹੈ ਕਿ ਜਿਹੜੀ ਆਵਾਜ਼ ਹੈ ਕਿ ਵਾਕਈ ਹੀ ਮਤਲਬ ਇਸ ਚੀਜ਼ ਨੂੰ ਰਿਆਜ਼ ਕੀਤਾ ਹੋਇਆ ਵਾ। ਮਤਲਬ ਕਿੰਨੇ ਵਜੇ ਤੁਸੀਂ ਮਤਲਬ ਉੱਠ ਕੇ ਜਿਹੜਾ ਇਸ ਚੀਜ਼ ਨੂੰ ਆਪਣਾ ਪ੍ਰੋਪਰ ਕਰਦੇ ਹੋ ਰਿਆਜ਼?
ਹਾਂ, ਪਹਿਲਾਂ ਜਦੋਂ ਸ਼ੁਰੂਆਤ ਸੀ ਉਦੋਂ ਤਾਂ ਮੈਂ ਚਾਰ ਵਜੇ ਵੀ ਪੰਜ ਵਜੇ ਵੀ ਉੱਠ ਕੇ ਪ੍ਰੈਕਟਿਸ ਕਰਦਾ ਸੀ।
ਜੀ ਜੀ।
ਹੁਣ ਕਈ ਕਹਿੰਦੇ ਛੇ ਵੀ ਵੱਜ ਜਾਂਦੇ ਆ ਪ੍ਰੈਕਟਿਸ ਨੂੰ, ਤੇ ਨਹੀਂ ਤਾਂ ਪੰਜ ਵਜੇ ਉੱਠ ਕੇ ਪ੍ਰੈਕਟਿਸ ਤਾਂ ਕਰਨੀ ਹੈ, ਕਿਉਂਕਿ ਜਿਹੜਾ ਕੋਈ ਵੀ ਚੀਜ਼ ਆ ਅਭਿਆਸ ਦੇ ਨਾਲ ਹੀ ਆ, ਤੇ ਫਿਰ ਰੱਬ ਦੀ ਰਹਿਮਤ ਵੀ ਹੁੰਦੀ ਆ, ਤੇ ਖੜੇ ਪਾਣੀ ਨੂੰ ਤਾਂ ਫਿਰ ਕੌਮ ਵੀ ਨਹੀਂ ਪੀਂਦੇ, ਚੱਲਦਾ ਰਹਿਣਾ ਚਾਹੀਦਾ।
ਜੀ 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 ਚੱਲਦਾ ਰਹਿਣਾ ਚਾਹੀਦਾ, ਬਿਲਕੁਲ। ਨਾਮ ਹੈ ਸੋਹਣ ਸਿਕੰਦਰ।
ਜੀ।
ਠੀਕ ਹੈ ਜੀ, ਸੋਹਣ ਤੇ ਸਿਕੰਦਰ ਕਿਸ ਤਰ੍ਹਾਂ ਸੁਮੇਲ ਹੋਇਆ ਜੀ?
ਜੀ ਹਾਂ, ਉਹ ਜਦੋਂ ਕੈਸਟ ਮੇਰੀ ਆਈ ਸੀਗੀ ਮੁੰਦਰੀ ਦੇ ਜਾ, ਤੇ ਉਦੋਂ ਫਿਰ ਨਾਮ ਲੱਗ ਕੇ ਕੋਈ ਕਹਿੰਦਾ ਵੀ ਸੋਹਣ ਸਰੀਲਾ, ਕੋਈ ਕਹਿੰਦਾ ਸੋਹਣ ਭੜਕੀਲਾ, ਕੋਈ ਸੋਹਣ ਦਿਲਬਰ ਕਿੱਦਾਂ।
ਜੀ, ਜੀ ਜੀ ਜੀ।
ਤੇ ਫਿਰ ਉਹ ਫਿਰ ਜਦੋਂ ਉਸਤਾਦ ਜੀ ਨਾਲ ਗੱਲ ਹੋਈ ਸੁਰਿੰਦਰ ਸ਼ਿੰਦਾ ਜੀ ਨਾਲ, ਉਹ ਕਹਿੰਦੇ ਨੇ ਵੀ ਇਹ ਸੋਹਣ ਸਿਕੰਦਰ ਹੀ ਆ,
ਜੀ ਜੀ
ਤੇ ਵੀ ਸਿਕੰਦਰ ਇਹ ਵੀ ਸਿਕੰਦਰ ਹੀ ਆ।
ਜੀ।
ਚਲੋ ਉਹ ਫਿਰ ਪਿੱਛੇ ਸਿਕੰਦਰ ਲੱਗ ਗਿਆ।
ਹੂੰ।
ਉਦੋਂ ਫਿਰ ਰਿਲੀਜ਼ ਕਰਨੀ ਸੀ ਕੈਸਟ, ਮਿਊਜ਼ਿਕ ਦਿੱਤਾ ਸੀ ਇੰਦਰਲੋਕ ਦੇ ਵਿੱਚ ਸ਼ਰਮਾ ਜੀ ਹੁੰਦੇ ਸੀ, ਤੇ ਉਹਨਾਂ ਦੇ ਨਾਲ ਡਿਸਕਸ, ਉਹ ਕਹਿੰਦੇ ਵੀ ਠੀਕ ਆ ਬਸ, ਵੀ ਵੀ ਮੇਰੇ ਮਨ 'ਚ ਵੀ ਇਹੀ ਸੀਗਾ ਵੀ ਇਹਦਾ ਨਾਮ ਵੀ ਸਿਕੰਦਰ ਹੀ ਹੈ।
ਜੀ। ਹੂੰ ਜੀ।
ਔਰ ਫਿਰ ਉਹ ਸੁਮੇਲ ਬਣ ਗਿਆ। ਸ਼ਰਮਾ ਜੀ ਵੀ ਕਹਿੰਦੇ ਵੀ ਹੁਣ ਸਿਕੰਦਰੀ ਠੀਕ ਆ, ਤੇ ਜਨਾਬ ਸੁਰਿੰਦਰ ਸ਼ਿੰਦਾ ਜੀ ਵੀ ਕਹਿੰਦੇ ਵੀ ਸਿਕੰਦਰੀ ਠੀਕ
ਜੀ ਸਿਕੰਦਰ ਠੀਕ ਜੀ। ਜੀ ਜੀ। ਸਿਕੰਦਰ ਦਾ ਜਿਸ ਤਰ੍ਹਾਂ ਆਪਾਂ ਨਾਮ ਦੇਖਦੇ ਹਾਂ ਤਾਂ ਸਿਕੰਦਰ ਦੇ ਨਾਮ ਨਾਲ ਇੱਕ ਸਰਦੂਲ ਸਿਕੰਦਰ ਜੀ ਵੀ ਅਕਸਰ ਯਾਦ ਹੁੰਦੇ ਨੇ।
ਜੀ।
ਕੀ ਨਾਤਾ ਰਿਹਾ ਤੁਹਾਡਾ ਉਹਨਾਂ ਦੇ ਨਾਲ?
ਹਾਂ, ਉਹ ਮੇਰੇ ਰਿਸ਼ਤੇਦਾਰੀ 'ਚੋਂ ਮਾਮਾ ਜੀ ਲੱਗਦੇ ਨੇ, ਤੇ ਮੈਂ ਉਹਨਾਂ ਨੂੰ ਸੁਣਦਾ ਵੀ ਰਿਹਾ ਤੇ ਉਹਨਾਂ ਦੀ ਸੰਗਤ ਵੀ ਕਰੀ ਆ, ਤੇ ਉਹ ਮਾਮਾ ਜੀ ਲੱਗਦੇ ਨੇ ਮੇਰੇ ਜੀ, ਲੱਗਦੇ ਸੀ
ਹੂੰ ਜੀ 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 ਬਿਲਕੁਲ। ਸੋ ਆਪਾਂ ਗੱਲ ਕਰ ਲੈਂਦੇ ਹਾਂ ਉਸਤਾਦ ਦੀ। ਉਸਤਾਦ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਆਪਣੇ ਸੁਰਿੰਦਰ ਸ਼ਿੰਦਾ ਜੀ ਵੀ ਤੁਸੀਂ ਉਹਨਾਂ ਕੋਲ ਰਹੇ ਹੋ, ਹੋਰ ਕਿਸ ਤਰ੍ਹਾਂ ਕਿਸ ਤਰ੍ਹਾਂ ਦੀ ਜਿਹੜੀ ਮਿਊਜ਼ੀਕਲ, ਜਿਸ ਤਰ੍ਹਾਂ ਕਲਾਸੀਕਲ ਵੀ ਤੁਸੀਂ ਬਹੁਤ ਜ਼ਿਆਦਾਤਰ ਪ੍ਰੈਕਟਿਸ ਵਗੈਰਾ ਕੀਤੀ, ਸੁਣਿਆ ਗਿਆ ਤੁਹਾਨੂੰ, ਤਾਂ ਮਤਲਬ ਕਿ ਹੋਰ ਕਿਹੜੇ ਕਿਹੜੇ ਇਸ ਦੇ ਨਾਲ ਨਾਲ ਤੁਸੀਂ ਮਤਲਬ ਕੀਤਾ ਹੈ?
ਜੀ। ਹਾਂ, ਵੈਸੇ ਤਾਂ ਗਾਣਾ ਤਾਂ ਜਿਹੜਾ ਮੈਨੂੰ ਗੁੜ੍ਹਤੀ ਚੋਂ ਮਿਲਿਆ,
ਜੀ।
ਜਿੱਦਾਂ ਬੰਦੇ ਕੋਲ ਦੁੱਧ ਹੋਵੇ ਤੇ ਜਾਗ ਕਿਸੇ ਵੀ ਘਰੋਂ ਮਿਲ ਜਾਂਦਾ।
ਜੀ।
ਜਿਹੜਾ ਮੈਨੂੰ ਗਾਣਾ ਮਿਲਿਆ ਉਹ ਗੁੜਤੀ ਚੋਂ ਮਿਲਿਆ। ਮੇਰੇ
ਜੀ।
ਪਿਤਾ ਸ਼੍ਰੀ ਮਰਹੂਮ ਖੁਸ਼ੀ ਮਾਮਾ ਜੀ ਉਹ ਕਲਾਸੀਕਲ ਦੀ ਜਾਣਕਾਰੀ ਰੱਖਦੇ ਸੀ।
ਜੀ।
ਜਿੱਦਾਂ ਮੈਂ ਮਰਹੂਮ ਗਾਇਕ ਸਰਦੂਲ ਸਾਹਿਬ ਦੀ ਸੰਗਤ ਵੀ ਕਰੀ ਹੈ ਨਾ, ਜਨਾਬ ਸਿੰਘ ਸਿੰਦਾ ਦੀ, ਤੇ ਇਸੇ ਤਰ੍ਹਾਂ ਹੀ ਫਿਰ ਮੈਂ ਕਾਫੀ ਉਸਤਾਦਾਂ ਦੀ ਸੰਗਤ ਕਰੀ ਹੈ।
ਜੀ ਜੀ। ਜੀ।
ਤੇ ਫਿਰ ਮੰਗਟ ਸਾਹਿਬ,
ਜੀ।
ਅਮਰਜੀਤ ਸਿੰਘ ਮੰਗਟ, ਬਲਵੰਤ ਸਿੰਘ ਮੰਗਟ, ਰਜਿੰਦਰਪਾਲ ਗੋਰਾ ਜੀ, ਇਹਨਾਂ ਤੋਂ ਵੀ ਮੈਂ ਸਿੱਖਦਾ ਰਿਹਾ।
ਜੀ। ਜੀ। ਹੂੰ।
ਵੈਸੇ ਕਲਾ ਕਿਸੇ ਡਿਗਰੀ ਦੀ ਮਹਿਤਾਜ ਤਾਂ ਨਹੀਂ ਹੈ, ਪਰ ਫਿਰ ਵੀ ਥੋੜ੍ਹਾ ਬਹੁਤਾ ਸਿੱਖਦਾ ਹੀ ਰਿਹਾ।
ਜੀ ਜੀ।
ਅੱਜ ਵੀ ਮੈਂ ਸਿੱਖਦਾ ਹੀ ਹਾਂ।
ਜੀ ਜੀ। ਕਿਆ ਬਾਤ ਹੈ ਜੀ। ਸੇ ਇੱਕ ਤੁਹਾਡਾ ਇੱਕ ਬਹੁਤ Song ਆਇਆ ਸੀ ਕਿ ਹਾਏ ਤੋਬਾ ਤੋਬਾ, ਹੈ ਨਾ?
ਹਾਂ, ਗਾਣੇ ਕਾਫੀ ਆਏ।
ਕਾਫੀ ਆਏ ਸੀ ਗਾਣੇ, ਮਤਲਬ ਤੁਹਾਡੇ ਖਿਆਲ ਦੇ ਵਿੱਚ ਮਤਲਬ ਅੱਜ ਤੱਕ ਕਿਹੜਾ ਫੇਮਸ ਰਿਹਾ ਗਾਣਾ ਤੁਹਾਡਾ?
ਗਾਣਾ ਜ਼ਿਆਦਾ ਤਾਂ ਜਿਹੜਾ ਸੈਡ Song ਤਾਂ ਅੱਖੀਆਂ ਨੂੰ ਰੋਣਾ ਪੈ ਗਿਆ, ਇਹ ਚੱਲਿਆ।
ਜੀ ਜੀ। ਹੂੰ।
ਤੇ ਉਸ ਤੋਂ ਬਾਅਦ ਫਿਰ ਗਾਣੇ ਕਾਫੀ ਆਏ, ਦੁੱਖ ਵਿਛੜੇ ਗੁਆਂਢੀ ਦਾ ਵਿੱਚ ਅੰਦਰ ਆਵੇ ਤੂੰ ਤੇ ਸਾਡਾ ਯਾਰ ਹੁੰਦਾ ਸੀ।
ਜੀ। ਹੂੰ ਹੂੰ।
ਫਿਰ ਥੋੜ੍ਹਾ ਜਿਹਾ ਕਦੇ ਵੀ ਮਾਹੌਲ ਬਦਲਣਾ ਚਾਹੀਦਾ, ਨਖਰੇ ਮੇਰੀ ਸਰਕਾਰ ਦੇ ਤੌਬਾ ਮੇਰੀ ਤੌਬਾ, ਉਦੋਂ ਫਿਰ ਉਹ ਗਾਣਾ ਵੀ ਚੱਲਿਆ।
ਹੂੰ। ਤੋਬਾ ਤੋਬਾ, ਹਾਂਜੀ।
ਫਿਰ ਇੱਕ ਗਾਣਾ ਹੋਰ ਕਹਿੰਦੇ ਵੀ ਉਦੋਂ ਪੜ੍ਹਾਈਆਂ ਦੇ ਗਾਣੇ ਚੱਲਦੇ ਹੁੰਦੇ ਸੀਗੇ ਕਿ ਤੁਸੀਂ ਕਰਕੇ ਪਲੱਸ ਵਨ ਸੋਹਣਿਓ ਸੱਤ ਤੋਂ ਦਸ ਵੀ ਨਾ ਹੋਈ।
ਜੀ ਜੀ। ਜੀ ਜੀ।
ਕਾਫੀ ਗਾਣੇ ਅੱਖੀਆਂ ਵੀ ਰਾਤੀ ਸੌਣ ਨਾ ਦਿੰਦੀਆਂ, ਨਖਰੇ ਮੇਰੀ ਸਰਕਾਰ ਦੇ, ਉਹ ਵੀ ਗਾਣਾ ਕਾਫੀ ਚੱਲਿਆ।
ਹੂੰ।
ਹਾਂ
ਉਹਦੇ ਬੋਲ ਜ਼ਰੂਰ ਸਾਡੇ ਦਰਸ਼ਕਾਂ ਨੂੰ।
ਹਾਂ, ਮੈਂ ਜ਼ਰੂਰ ਸੁਣਾ ਦਿੰਦਾ। ਨਖਰੇ ਮੇਰੀ ਸਰਕਾਰ ਦੇ ਤੌਬਾ ਮੇਰੀ ਤੌਬਾ, ਨਖਰੇ ਮੇਰੀ ਸਰਕਾਰ ਦੇ ਤੌਬਾ ਮੇਰੀ ਤੌਬਾ, ਖੂਰ ਜਹੀ ਮੁਟਿਆਰ ਦੇ ਤੌਬਾ ਮੇਰੀ ਤੌਬਾ, ਤੌਬਾ ਮੇਰੀ ਨਖਰੇ ਮੇਰੀ ਸਰਕਾਰ ਦੇ ਤੌਬਾ ਮੇਰੀ ਤੌਬਾ। ਹੀਰੋਇਨ ਬਣ ਕੇ ਵਿੱਚ ਸ਼ਹਿਰ ਦੇ ਫਿਰਦੀ ਗਾਣਾ ਗਾਉਂਦੀ, ਵਾਹ ਕੇ ਜ਼ੁਲਫਾਂ ਲਾ ਕੇ ਪਾਊਡਰ ਵਿੱਚ ਅੱਡੇ ਦੇ ਆਉਂਦੀ, ਉਹਦੀ ਸਿਫਤ ਨਾ ਕਰ ਕਰ ਹਾਰ ਦੇ ਤੌਬਾ ਮੇਰੀ ਤੌਬਾ, ਨਖਰੇ ਮੇਰੀ ਸਰਕਾਰ ਦੇ ਤੌਬਾ ਮੇਰੀ ਤੌਬਾ।
ਕਿਆ ਬਾਤ ਹੈ, ਕਿਆ ਬਾਤ ਹੈ। ਤਾਂ ਇੱਕ ਆਵਾਜ਼ ਵੀ ਬਹੁਤ ਵਧੀਆ ਹੈ, ਕਾਫੀ ਤੁਸੀਂ ਮਤਲਬ ਦੇਸ਼ ਨਹੀਂ ਪੂਰੇ ਵਿਦੇਸ਼ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਤੁਹਾਡਾ ਨਾਮ ਹੈ। ਸੋਹਣ ਸਿਕੰਦਰ ਅਕਸਰ ਤੁਹਾਨੂੰ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਪਰ ਆਪਾਂ ਗੱਲ ਕਰ ਲੈਂਦੇ ਹਾਂ ਜਿਸ ਮੁਕਾਮ 'ਤੇ ਪਹੁੰਚਣਾ ਚਾਹੀਦਾ ਸੀ ਪਰ ਲੇਕਿਨ ਉਸ ਮੁਕਾਮ 'ਤੇ ਨਹੀਂ ਪਹੁੰਚ ਪਾਏ, ਕੁਛ ਨਾ ਕੁਛ ਕਾਰਨ ਰਿਹਾ ਹੈਗਾ। ਤੁਸੀਂ ਵਿੱਚ ਅਲੋਪ ਵੀ ਰਹੇ ਹੋ ਕੁਛ ਸਮਾਂ, ਕੀ ਕਾਰਨ ਰਿਹਾ ਹੋਗਾ ਇਸ ਤਰ੍ਹਾਂ ਦਾ ਮਤਲਬ ਜਿਹੜਾ?
ਦਰਅਸਲ ਰੂਹਾਨੀ ਤੌਰ ਦੇ ਉੱਤੇ ਬਈ ਕੋਈ ਵੀ ਚੀਜ਼ ਆ ਉਹ ਆਉਂਦੀ ਆ, ਫਿਰ ਪਿਛਲੇ ਨੇ ਜਾਣਾ, ਅਗਲੇ ਨੇ ਆਉਣਾ।
ਹੂੰ। ਜੀ।
ਜਿੱਦਾਂ ਜਿੱਦਾਂ ਇਹ ਦੌਰ ਚੇਂਜ ਹੁੰਦਾ ਗਿਆ, ਜਿੱਦਾਂ ਸਾਡਾ ਦੌਰ ਸੀਗਾ ਅਠਾਸੀ ਤੋਂ ਲੈ ਕੇ ਨੱਬੇ, ਨੱਬੇ ਦੇ ਵਿੱਚ ਸ਼ੁਰੂ ਹੋਇਆ, ਉਹ ਸਰੋਤੇ ਅੱਜ ਉਹ ਸਰੋਤੇ ਨਹੀਂ ਰਹੇ ਹੈਗੇ, ਜਿਹੜੇ ਹੈਗੇ ਨੇ ਉਹ ਸਾਡੇ ਹੈਗੇ ਨੇ।
ਜੀ। ਜੀ। ਹੂੰ।
ਰੂਹਾਨੀ ਤੌਰ ਦੇ ਉੱਤੇ ਵੀ ਇਹ ਸੀਗਾ ਵੀ ਹੌਲੀ ਹੌਲੀ ਕਰਕੇ ਹਰ ਚੀਜ਼ ਨੇ ਪਿੱਛੇ ਹਟਣਾ ਹੁੰਦਾ।
ਬਿਲਕੁਲ।
ਦੁਨਿਆਵੀ ਤੌਰ ਤੇ ਇਹ ਆ ਵੀ ਸਾਡਾ ਇੱਕ ਜੁੱਟ ਹੁੰਦਾ ਸੀਗਾ ਮੇਰਾ ਤੇ ਪੱਪੀ ਮੰਗਲੀ ਦਾ, ਤੇ ਜਦੋਂ ਮੇਰਾ ਗਾਣਾ ਹਿੱਟ ਹੋਇਆ ਉਹ ਅਮਰੀਕਾ ਰਹਿ ਗਿਆ ਤੇ ਫਿਰ ਮੈਂ ਇੱਧਰ।
ਹੂੰ। ਜੀ।
ਜਿਹੜਾ ਅਸੀਂ ਡਿਸਕਸ ਕਰਦੇ ਹੁੰਦੇ ਸੀਗੇ ਇੱਕ ਦੂਏ ਨਾਲ ਵੀ ਆਹ ਗਾਣਾ ਹੁਣ ਐਂ ਕਰੀਏ, ਐਂ ਕਰੀਏ, ਐਂ ਕਰੀਏ, ਤੇ ਫਿਰ ਉਹ ਫਰਕ ਪੈ ਗਿਆ।
ਹੂੰ।
ਉਹ ਫਰਕ ਪੈਂਦਾ ਪੈਂਦਾ ਫਿਰ ਕੁਛ ਗਾਇਕੀ ਦੇ ਵਿੱਚ ਬਦਲਾਅ ਆ ਗਿਆ।
ਜੀ।
ਜਿਹੜੇ ਗਾਣੇ ਅੱਜ ਚੱਲਦੇ ਨੇ ਉਹ ਅਸੀਂ ਉੱਦਾਂ ਦੇ ਗਾਣੇ ਨਹੀਂ ਗਾ ਸਕਦੇ, ਤੇ ਕੁਛ ਫਿਰ ਉਹ ਦੂਰ ਚਲੇ ਜਾਣ ਦੇ ਨਾਲ ਮੇਰਾ ਵੀ ਥੋੜ੍ਹਾ ਫਰਕ ਆਇਆ, ਕੁਛ ਗਾਇਕੀ ਵਿੱਚ ਫਰਕ ਆ ਗਿਆ।
ਹੂੰ। ਜੀ। ਗਾਇਕੀ ਜਿਸ ਤਰ੍ਹਾਂ ਅੱਜ ਤੱਕ ਗਾਇਕੀ ਦੇਖਿਆ ਜਾਵੇ, ਅੱਜ ਜਿੰਨੇ ਸਿੰਗਰ ਨੇ ਪੰਜਾਬੀ ਫਿਲਮਾਂ ਦੇ ਵਿੱਚ ਕਾਫੀ ਆਪਣਾ ਜਿਹੜਾ ਨਾਮ ਵੀ ਬਣਾ ਰਹੇ ਨੇ, ਤੁਸੀਂ ਹੁਣ ਤੱਕ ਕੁਝ ਫਿਲਮਾਂ ਦੇ ਵਿੱਚ ਐਡ ਹੋਏ ਹੋ ਜਾਂ ਕੁਛ ਨਹੀਂ ਧਿਆਨ ਬਣਿਆ, ਇਸ ਤਰ੍ਹਾਂ ਦਾ ਸਬੱਬ ਨਹੀਂ ਬਣ ਪਾਇਆ, ਕਿਸ ਤਰ੍ਹਾਂ ਦਾ ਰਹੇਗਾ?
ਹਾਂ ਹਾਂ ਮੈਂ ਦੋ ਫਿਲਮਾਂ 'ਚ ਗਾਇਆ, ਜਿੱਦਾਂ ਇਹ ਗਾਣਾ ਅੱਖੀਆਂ ਨੂੰ ਰੋਣਾ ਪੈ ਗਿਆ, ਫਿਰ ਫਿਲਮ ਜ਼ੋਰ ਜੱਟ ਦਾ,
ਜੀ। ਹੂੰ। ਜੀ।
ਉਹ ਗੱਗੂ ਗਿੱਲ ਜੀ ਨੂੰ, ਆਪਣੇ ਜੋਗਰਾਜ ਜੀ, ਨੂਰੀ ਜੀ, ਉਹਨਾਂ 'ਤੇ ਫਿਲਮਾਇਆ ਗਿਆ ਸੀਗਾ।
ਜੀ।
ਬੈਕਗਰਾਉਂਡ ਮੇਰੀ ਆਵਾਜ਼ ਸੀਗੀ।
ਜੀ।
ਇਹ ਗਾਣਾ ਫਿਲਮ 'ਚ ਆਇਆ ਜ਼ੋਰ ਜੱਟ ਦਾ, ਤੇ ਬਕਾਇਦਾ ਉਹਨਾਂ ਨੇ ਮੇਰਾ ਮਾਣ ਵੀ ਕੀਤਾ।
ਜੀ। ਹੂੰ।
ਤੇ ਉਸ ਤੋਂ ਬਾਅਦ ਇੱਕ ਫਿਲਮ ਆਈ ਸੀਗੀ, ਮੇਰਾ ਛੋਟਾ ਭਾਈ ਆ ਚੰਦਰ ਗੁਪਤਾ, ਯਾਰਾ ਅਸੀਂ ਯਾਰ ਪੰਜਾਬੀ, ਉਹਦੇ ਵਿੱਚ ਸੂਫੀਆਨਾ ਰੰਗ ਦਾ ਇੱਕ ਗਾਣਾ ਆਇਆ ਸੀ, ਦਰਬਾਰ ਹੈ ਮਸਤਾਂ ਦਾ ਮਸਤੀ ਵਿੱਚ ਰੰਗਿਆ ਹੈ, ਸਾਨੂੰ ਸਭ ਕੁਝ ਹੈ ਮਿਲਿਆ ਸੀ ਜੋ ਵੀ ਮੰਗਿਆ ਹੈ।
ਜੀ। ਹੂੰ। ਜੀ। ਜੀ।
ਉਹ ਗਾਣਾ ਫਿਰ ਮੇਰੇ 'ਤੇ ਫਿਲਮਾਇਆ ਸੀ। ਤੇ ਉਹ ਦੋ ਫਿਲਮਾਂ ਦੇ ਵਿੱਚ ਮੈਨੂੰ ਚਾਂਸ ਮਿਲਿਆ, ਦੋ ਹੀ ਫਿਲਮਾਂ ਲੱਗੀਆਂ ਔਰ ਗਾਣੇ ਵੀ ਚੱਲੇ।
ਕਿਆ ਬਾਤ ਹੈ। ਸ਼ੁਰੂਆਤੀ ਦੌਰ ਸਫ਼ਰ ਕਿਸ ਤਰ੍ਹਾਂ ਦਾ ਰਿਹਾ ਤੁਹਾਡਾ, ਮਤਲਬ ਇਸ ਗਾਇਕੀ ਦੇ ਦੌਰ ਵੱਲ ਕਿਸ ਤਰ੍ਹਾਂ ਆਉਣਾ ਹੋਇਆ?
ਹਾਂ, ਮੈਨੂੰ ਜਿਹੜਾ ਬਚਪਨ ਤੋਂ ਹੀ ਸ਼ੌਕ ਸੀਗਾ ਗਾਉਣ ਦਾ।
ਹੂੰ।
ਕੰਮਕਾਰ ਪਾਪਾ ਜੀ ਕਹਿੰਦੇ ਸੀ ਵੀ ਆਹ ਕੰਮ ਕਰ ਲਓ, ਆਹ ਕੰਮ ਕਰ ਲਓ, ਪਰ ਮੇਰਾ ਇੱਧਰ ਹੀ ਰੁਝੇਵਾਂ ਸੀ। ਤੇ ਸਿੰਗਰਾਂ ਦੇ ਕੋਲ ਵੀ ਜਾਂਦੇ ਰਹੇ ਤੇ ਸਾਰੇ ਪਾਸੇ ਆਉਣ ਜਾਣ ਲੱਗਿਆ ਰਿਹਾ।
ਹੂੰ। ਹੂੰ।
ਜਦੋਂ ਪੱਪੀ ਮਿਲ ਗਿਆ, ਗਾਣਾ ਹਿੱਟ ਹੋ ਗਿਆ ਤੇ ਫਿਰ ਚੱਲ ਸੋ ਚੱਲ ਹੋ ਗਿਆ।
ਜੀ।
ਹਾਂ
ਕਿਆ ਬਾਤ ਹੈ। ਮਤਲਬ ਉਹ ਗਾਣਾ ਅੱਜ ਵੀ ਮਤਲਬ ਵਰਲਡ ਫੇਮਸ ਹੈ, ਤੁਸੀਂ ਅੱਜ ਵੀ ਕਈ ਪ੍ਰੋਗਰਾਮ ਲਗਾਉਂਦੇ ਹੋ, ਸਟੇਜ ਪ੍ਰੋਗਰਾਮ ਲਾਉਂਦੇ ਹੋ, ਉਸ ਨੂੰ ਕਿੰਨੀ ਕੁ ਪਹਿਲ ਦਿੱਤੀ ਜਾਂਦੀ ਹੈ ਗਾਣੇ ਨੂੰ?
ਹਾਂ ਇਹ ਗਾਣਾ ਜਿਵੇਂ ਮੈਂ ਮਹਿਸੂਸ ਕਰਦਾ ਹੁੰਦਾ ਕਈ ਵਾਰਾਂ ਵੀ ਹੁਣ ਜਿਵੇਂ ਇਹਦਾ ਦੂਸਰਾ ਇੱਕ ਰੂਪ ਆਇਆ ਸੀ ਗਾਣਾ ਅੱਖੀਆਂ ਨੇ ਰੋਣਾ ਨਹੀਂ,
ਜੀ। ਨਹੀਂ ਜੀ।
ਬਿੰਦਰ ਨੱਥੂ ਮਾਜਰਾ ਬਹੁਤ ਹੀ ਅੱਛਾ ਗੀਤਕਾਰ, ਉਹਦਾ ਲਿਖਿਆ ਮੈਂ ਗਾਇਆ।
ਜੀ।
ਤੇ ਇਹ ਗਾਣਾ ਜਦੋਂ ਮੇਰਾ ਪ੍ਰੋਗਰਾਮ ਹੁੰਦਾ, ਜਿੰਨਾ ਜਿਵੇਂ ਆਪਾਂ ਜਾਗਰਣ ਵਿੱਚ ਤਾਰਾ ਰਾਣੀ ਦੀ ਕਥਾ ਨਹੀਂ ਕਰਦੇ,
ਹੂੰ। ਜੀ ਜੀ, ਬਿਲਕੁਲ।
ਉਹਨਾਂ ਚਿਰ ਉਹ ਜਾਗਰਣ ਸੰਪੂਰਨ ਨਹੀਂ ਹੁੰਦਾ।
ਹਾਂ, ਪੁਰਾਣੀ ਜੀ।
ਤੇ ਇਸੇ ਤਰ੍ਹਾਂ ਹੀ ਜੇ ਮੈਂ ਇਹ ਗਾਣਾ ਨਾ ਗਾਵਾਂ ਤਾਂ ਮੇਰਾ ਪ੍ਰੋਗਰਾਮ ਸੰਪੂਰਨ ਨਹੀਂ ਮੰਨਿਆ ਜਾਂਦਾ।
ਹਾਂ ਜੀ।
ਇਹਦੀ ਫਰਮਾਇਸ਼ ਆਉਂਦੀ ਹੀ ਆਉਂਦੀ ਆ ਵੀ ਜਿਵੇਂ ਜਿਵੇਂ ਇਹ ਗਾਣਾ ਪੁਰਾਣਾ ਹੁੰਦਾ ਜਾਂਦਾ, ਤਿਉਂ ਤਿਵੇਂ ਇਹ ਮਤਲਬ ਕਿ ਨਵਾਂ ਹੁੰਦਾ ਜਾਂਦਾ।
ਆਉਂਦੀ ਆਉਂਦੀ। ਹੂੰ।
ਲੋਕ ਗੀਤ ਜਿੰਨੀ ਇਹਦੀ ਉਮਰ ਹੋ ਗਈ ਗਾਣੇ
ਜੀ। ਗੱਲ ਕੀਤੀ ਸੀ ਤੁਸੀਂ ਉਸਤਾਦ ਦੀ, ਸੁਰਿੰਦਰ ਸ਼ਿੰਦਾ ਜੀ ਦੀ, ਕਿਸ ਤਰ੍ਹਾਂ ਉਹਨਾਂ ਕੋਲ ਜਾਣਾ ਹੋਇਆ ਤੇ ਹੁਣ ਤੱਕ ਕਿੱਦਾਂ ਦਾ ਰਿਹਾ ਸਫ਼ਰ ਉਹਨਾਂ ਦੇ ਨਾਲ, ਕਿਉਂਕਿ ਸੁਰਿੰਦਰ ਸ਼ਿੰਦਾ ਜੀ ਵੀ ਹੁਣ ਇਸ ਦੁਨੀਆ ਨੂੰ ਅਲਵਿਦਾ ਕਹੇ ਨੇ, ਤਾਂ ਕਿਸ ਤਰ੍ਹਾਂ ਦਾ ਰਿਹਾ ਸਫ਼ਰ ਉਦੋਂ?
ਦੀ। ਜੀ। ਜੀ। ਸਫ਼ਰ ਬਹੁਤ ਵਧੀਆ ਰਿਹਾ। ਉਦੋਂ ਇੱਕ ਯੁੱਗ ਹੁੰਦਾ ਸੀ ਬਈ ਜਦੋਂ ਕੋਈ ਕਲਾਕਾਰ ਹਿੱਟ ਹੁੰਦਾ ਸੀਗਾ, ਜਿਵੇਂ ਮਰਹੂਮ ਗਾਇਕ ਮਾਣਕ ਸਾਹਿਬ ਤੇ ਜਨਾਬ ਸੁਰਿੰਦਰ ਸ਼ਿੰਦਾ ਜੀ ਮਰਹੂਮ ਗਾਇਕ, ਤੇ ਜਨਾਬ ਸਦੀਕ ਸਾਹਿਬ, ਤੇ ਸਾਰਿਆਂ ਦੇ ਚਹੇਤੇ ਨੇ, ਆਪਾਂ ਸਾਰੇ ਜਾਣਦੇ ਹਾਂ ਉਹਨਾਂ ਨੂੰ, ਅੱਜ ਅੱਜ ਵੀ ਉਹਨਾਂ ਦਾ ਉਨਾ ਹੀ ਨਾਮ ਆ।
ਹੂੰ। ਜੀ। ਹੂੰ। ਜੀ। ਜੀ ਬਿਲਕੁਲ। ਜੀ ਬਿਲਕੁਲ।
ਤੇ ਉਦੋਂ ਇੱਕ ਯੁੱਗ ਹੁੰਦਾ ਸੀ ਵੀ ਸ਼ਾਗਿਰਦ ਹੋਵੇ ਬੰਦਾ, ਤੇ ਚਮਕੀਲਾ ਵੀ ਫਿਰ ਸ਼ਾਗਿਰਦ ਸ਼ਿੰਦਾ ਜੀ ਦਾ ਹੀ ਹੋਇਆ ਸੀ, ਪਾਰਸ, ਤੇ ਮੈਂ ਵੀ ਫਿਰ ਇਹਨਾਂ ਦਾ ਸ਼ਾਗਿਰਦ ਹੋ ਗਿਆ ਸੀ ਜਾ ਕੇ।
ਜੀ। ਹੂੰ। ਜੀ। ਜੀ ਜੀ।
ਵਧੀਆ ਸਾਰਾ ਰਿਹਾ। ਉਹਨਾਂ ਨੇ ਦੱਸਿਆ ਸਟੇਜ ਤੇ ਕਿਵੇਂ ਖੜਨਾ, ਕਿਵੇਂ ਗੱਲ ਕਰਨੀ ਆ, ਹੌਸਲਾ ਦਿੰਦੇ ਰਹੇ ਨੇ, ਸਾਰਾ ਵਧੀਆ ਰਿਹਾ।
ਜੀ ਜੀ। ਗਾਇਕੀ ਦੇ ਸਫ਼ਰ ਦੌਰਾਨ ਮਤਲਬ ਕਿਸ ਤਰ੍ਹਾਂ ਦਾ ਮਤਲਬ ਆਪਾਂ ਕਹਿ ਦਿੰਦੇ, ਜਿਸ ਤਰ੍ਹਾਂ ਤੁਸੀਂ ਆਪਣੇ ਪਿਤਾ ਜੀ ਬਾਰੇ ਦੱਸਿਆ ਕਿ ਮਤਲਬ ਉਹ ਰਿਹਾ, ਤਾਂ ਅੱਜ ਦੇ ਸਮੇਂ ਵਿੱਚ ਕਿਸ ਕਿੰਨਾ ਦਾ ਜ਼ਿਆਦਾ ਸਹਿਯੋਗ ਆ ਇਸ ਗਾਇਕੀ ਨੂੰ ਸਫ਼ਰ ਨੂੰ ਅਗਾਂਹ ਵੱਲ ਵਧਣ ਲਈ ਤੁਹਾਡਾ?
ਸਭ ਤੋਂ ਪਹਿਲਾਂ ਜਦੋਂ ਮੈਂ ਮੇਰੀ ਮੈਰਿਜ ਨਹੀਂ ਸੀ ਹੋਈ, ਉਦੋਂ ਮੇਰਾ ਵੱਡਾ ਭਰਾ ਸੀਗਾ ਪਰਮਜੀਤ, ਉਹਨਾਂ ਦੀ ਡੈਥ ਹੋ ਗਈ, ਤੇ ਉਹ ਮੇਰਾ ਬਹੁਤ ਸਹਿਯੋਗ ਦਿੰਦੇ ਸੀ ਮੈਨੂੰ।
ਜੀ। ਹੂੰ। ਜੀ। ਜੀ।
ਤੇ ਫਿਰ ਮੇਰਾ ਪਾਪਾ ਜੀ, ਉਹ ਬਹੁਤ ਸਹਿਯੋਗ ਦਿੰਦੇ ਸੀ, ਤੇ ਫਿਰ ਪੱਪੀ, ਉਹ ਸਹਿਯੋਗ ਦਿੰਦਾ ਸੀ।
ਹੂੰ। ਜੀ। ਹੂੰ।
ਤੇ ਕਾਫੀ ਮਤਲਬ ਮੇਰੇ ਇਸ ਸੰਘਰਸ਼ ਵਿੱਚ ਮੈਂ ਹੁਣ ਤੱਕ ਜਿੱਥੇ ਵੀ ਹਾਂ, ਜੋ ਵੀ ਹਾਂ, ਕਿਸੇ ਨਾ ਕਿਸੇ ਭੈਣ ਭਾਈ ਨੇ, ਯਾਰਾਂ ਦੋਸਤਾਂ ਨੇ, ਰਿਸ਼ਤੇਦਾਰਾਂ ਨੇ ਯੋਗਦਾਨ ਪਾਇਆ ਹੀ ਹੈ।
ਹੂੰ। ਜੀ। ਹੂੰ। ਜੀ ਭਾਈ ਬਿਲਕੁਲ।
ਤੇ ਮੈਰਿਜ ਹੋਣ ਤੋਂ ਬਾਅਦ ਫਿਰ ਮੇਰੀ ਧਰਮ ਪਤਨੀ ਰਣਜੀਤ ਰਾਣੀ,
ਜੀ।
ਉਹਨਾਂ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ।
ਹੂੰ।
ਜਿਸ ਤਰ੍ਹਾਂ ਵੀ ਸਾਡਾ ਇੱਕ ਕਿਸੇ ਦੀ ਤਰ੍ਹਾਂ ਜ਼ਿੰਦਗੀ ਆ ਬਈ ਰੋਟੀ ਲਾਉਣੀ ਜਾਂ ਬਾਲ ਬੱਚੇ ਜਾਂ ਕੱਪੜੇ ਧੋਣੇ, ਇਹ ਅਲੱਗਾ ਮੈਟਰ ਆ।
ਜੀ ਬਿਲਕੁਲ। ਹੂੰ। ਜੀ।
ਉਹਦਾ ਇੱਕ ਯੋਗਦਾਨ ਉਦੋਂ ਤੋਂ ਲੈ ਕੇ ਹੁਣ ਤੱਕ ਇਹ ਰਿਹਾ ਵੀ ਜਦੋਂ ਕੰਪੋਜੀਸ਼ਨਾਂ ਬਣਾਉਣੀਆਂ ਮੇਰੇ ਨਾਲ ਬੈਠਣਾ, ਲਿਖਣ ਪੜ੍ਹਨ ਦਾ ਕੰਮ ਕਰਨਾ, ਦੇਖਭਾਲ ਕਰਨੀ ਤੇ ਹਰ ਪੱਖੋਂ ਉਹਦਾ ਸਹਿਯੋਗ ਮੇਰੇ ਨਾਲ, ਉਦੋਂ ਤੋਂ ਲੈ ਕੇ ਅੱਜ ਤੱਕ ਸਹਿਯੋਗ ਉਹਦਾ ਮੇਰੇ ਨਾਲ ਹੈਗਾ ਜੀ।
ਹੂੰ। ਜੀ। ਜੀ ਜੀ। ਹੂੰ। ਕਿਆ ਬਾਤ ਹੈ, ਕਿਆ ਬਾਤ ਹੈ, ਕਿਉਂਕਿ ਹਰ ਇੱਕ ਦਾ ਜਿਹੜਾ ਸਹਿਯੋਗ ਨਾਲ ਅੱਗੇ ਵਧਿਆ ਜਾ ਸਕਦਾ ਹੈ ਨਾ, ਵਧੀਆ ਤਰੀਕੇ ਨਾਲ ਜਾਇਆ ਜਾ ਸਕਦਾ ਹੈ।
ਤਾਂ ਹਾਂ
ਕਾਫੀ ਤੁਸੀਂ ਇੱਕ ਨਾਮ ਬਣਾਇਆ ਹੈ, ਪੂਰੇ ਇੰਟਰਨੈਸ਼ਨਲ ਲੋਕ ਹੈ ਜਿਹੜੇ ਤੁਹਾਨੂੰ ਜਾਣਦੇ ਨੇ ਅਤੇ ਬਾਹਰਲੇ ਹੀ ਦੇਸ਼ਾਂ ਦੇ ਤੁਸੀਂ ਕਾਫੀ ਟੂਰ ਲਗਾਏ ਨੇ। ਕਿਹੜੀ ਕਿਹੜੀ ਕੰਟਰੀਆਂ ਦੇ ਵਿੱਚ ਜਾ ਕੇ ਪਹੁੰਚੇ ਹੋ ਤੁਸੀਂ?
ਹਾਂ ਮੈਂ ਅਮਰੀਕਾ ਵੀ ਪ੍ਰੋਗਰਾਮ ਕੀਤੇ ਨੇ, ਕੈਨੇਡਾ ਵਿੱਚ ਵੀ ਕੀਤੇ ਨੇ ਤੇ ਪਰਮਾਤਮਾ ਨੇ ਚਾਹਿਆ ਹੁਣ ਇੰਗਲੈਂਡ ਜਾਂ ਆਸਟ੍ਰੇਲੀਆ, ਇੱਧਰ ਵੀ ਜਿਹੜੇ ਮੁਲਕ ਹੈਗੇ ਨੇ ਇੱਧਰ ਵੀ ਜਾਵਾਂਗੇ।
ਹੂੰ ਹੂੰ। ਜੀ ਜੀ। ਪਰਮਾਤਮਾ ਕਰੇ ਤੁਸੀਂ ਜ਼ਰੂਰ ਉੱਚ ਅਗਾਂਹ ਵੱਲ ਵਧੋ, ਸੱਚੇ ਪਾਤਸ਼ਾਹ ਤੁਹਾਨੂੰ ਉੱਚ ਬੁਲੰਦੀਆਂ 'ਤੇ ਹੋਰ ਪਹੁੰਚਾਵੇ।
ਹਾਂ ਹਾਂ ਇਹ
ਅਤੇ ਕੋਲ ਕਾਫੀ ਤੁਸੀਂ ਨਾਮ ਬਣਾਇਆ, ਮਤਲਬ ਤੁਸੀਂ ਦੇਸ਼ਾਂ ਦੇ ਵਿੱਚ ਹੀ ਨਹੀਂ ਵਿਦੇਸ਼ਾਂ ਦੀ ਧਰਤੀ 'ਤੇ ਵੀ ਪਹੁੰਚ ਕੇ ਆਪਣਾ ਨਾਮ ਬਣਾਇਆ। ਆਪਾਂ ਗੱਲ ਕਰ ਲੈਂਦੇ ਹਾਂ ਪਰਿਵਾਰ ਦੀ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਹੈ ਆਪਣੀ ਵਾਈਫ ਦਾ, ਹੈ ਨਾ, ਤਾਂ ਪਰਿਵਾਰ ਦੇ ਵਿੱਚ ਹੋਰ ਕਿਹੜੇ ਕਿਹੜੇ ਮੈਂਬਰ ਨੇ, ਕਿੰਨੇ ਮੈਂਬਰ ਨੇ, ਆਪਣੇ ਬੱਚੇ ਦੇ ਬਾਰੇ ਤੁਸੀਂ?
ਹਾਂ ਮੇਰੀ ਬੇਟੀ ਹੈ ਜੀ ਸੁਲਤਾਨ ਰੋਸ਼ੀ, ਉਹ ਮੈਟ ਰੈਸਲਿੰਗ ਕਰਦੀ ਹੈ, ਉਹਨੇ ਜ਼ਿਲ੍ਹੇ ਵਿੱਚ ਗੋਲਡ ਵੀ ਚੱਕੇ ਨੇ ਤੇ ਉਹਦਾ ਰੁਝਾਨ ਆ ਜਿਹੜਾ ਉਹ ਗੇਮ ਵਿੱਚ ਆ।
ਜੀ। ਹੂੰ। ਜੀ। ਜੀ। ਜੀ।
ਤੇ ਬਾਕੀ ਰਹੀ ਗੱਲ ਵੀ ਇਹ ਵੀ ਮੇਰੇ ਵਾਲੇ ਰਾਹ ਤੇ
ਹਾਂਜੀ।
ਮੇਰੀ ਛੋਟੇ ਭਾਈ ਦੀ ਬੇਟੀ ਆ, ਮੇਰੀ ਵੀ ਬੇਟੀ ਆ ਰੀਤੂ ਚੱਸ, ਉਹਦਾ ਇਸ ਟਾਈਮ ਬਹੁਤ ਅੱਛਾ ਨਾਮ ਆ, ਉਹ ਮੇਰੀ ਸ਼ਾਗਿਰਦ ਵੀ ਆ, ਬਹੁਤ ਅੱਛਾ ਗਾਉਂਦੀ ਆ ਤੇ ਰਿਸ਼ਤੇਦਾਰੀ ਪੱਖੋਂ ਮੇਰੇ ਛੋਟੇ ਭਾਈ ਦੀ ਬੇਟੀ ਹੈ, ਮੇਰੀ ਵੀ ਬੇਟੀ ਹੈ।
ਹਾਂਜੀ। ਜੀ। ਹੂੰ। ਜੀ। ਜੀ। ਕਿਆ ਬਾਤ ਹੈ, ਬਿਲਕੁਲ ਜੀ, ਬਿਲਕੁਲ ਸ਼ੋਰ। ਅਤੇ ਆਪਾਂ ਗਾਇਕੀ ਦੀ ਗੱਲ ਕਰ ਲੈਂਦੇ ਹਾਂ, ਅੱਜ ਦੀ ਗਾਇਕੀ ਨੂੰ ਕਿਸ ਤਰ੍ਹਾਂ ਦੇਖਦੇ ਹੋ, ਪੁਰਾਣੇ ਸੱਭਿਅਤਾ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜੋ ਕੁਦਰਤ ਕਰਦੀ ਹੈ ਕਰਦੀ ਠੀਕ ਹੈ,
ਹੂੰ।
ਜੋ ਅੱਜ ਜੋ ਪਹਿਲਾਂ ਗਾਉਂਦੇ ਸੀਗੇ
ਹੂੰ।
ਉਹ ਅੱਜ ਨਹੀਂ ਹੈ, ਜੋ ਅੱਜ ਆ ਉਹ ਕੱਲ੍ਹ ਨਹੀਂ ਹੈ।
ਹਾਂਜੀ, ਬਿਲਕੁਲ।
ਜਿਹੜਾ ਵੀ ਕੋਈ ਅੱਜ ਗਾ ਰਿਹਾ ਉਹ ਠੀਕ ਹੀ ਆ, ਆਪਾਂ ਕਿੰਤੂ ਪਰੰਤੂ ਨਹੀਂ ਕਰ ਸਕਦੇ ਵਾਲਾ।
ਹੂੰ। ਜੀ ਬਿਲਕੁਲ।
ਹਾਂ, ਪਰਮਾਤਮਾ ਨੇ ਜਿਹਨੂੰ ਰਹਿਮਤ ਕਰਨੀ ਆ ਉਹ ਤੇ ਕਰਨੀ ਹੋਈ ਆ, ਸਮਾਂ ਤੇ ਆਪਣਾ ਚੰਗਾ ਕਹਿਣ ਦਾ ਹੀ ਹੱਕ ਬਣਦਾ ਤੇ ਕਿੰਤੂ ਪਰੰਤੂ ਕਰਨ ਦਾ ਨਹੀਂ ਹੱਕ ਬਣਦਾ ਜੀ।
ਹੂੰ। ਕਰਨੀ। ਜੀ। ਬਿਲਕੁਲ ਜੀ। ਸੋ ਜ਼ਰੂਰ ਕੁਛ ਇਸ ਤਰ੍ਹਾਂ ਦੇ ਬੋਲ ਹੈ ਜਿਹੜੇ ਲਾਸਟ ਵਿੱਚ ਸਾਡੇ ਦਰਸ਼ਕਾਂ ਨੂੰ ਸੁਣਾਉਣਾ ਚਾਹੂੰ ਕੁਛ, ਕਿਉਂਕਿ ਤੁਸੀਂ ਕਾਫੀ ਜਿਹੜੀਆਂ ਗੀਤ ਨੇ, ਕਾਫੀ ਕੈਸਟ ਆਏ ਨੇ, ਹੈ ਨਾ, ਪਰ ਲੇਕਿਨ ਆਪਾਂ ਪਹਿਲਾਂ ਗੱਲ ਕਰ ਲੈਂਦੇ ਹਾਂ ਪੁਰਾਣੇ ਦੌਰ ਦੀ। ਜਿਸ ਤਰ੍ਹਾਂ ਤੁਸੀਂ ਕੈਸਟਾਂ ਦੀ ਗੱਲ ਕਰਦੇ ਸੀਗੇ ਕਿ ਕਾਫੀ ਕੈਸਟਾਂ ਆਈਆਂ, ਲੇਕਿਨ ਉਸ ਤੋਂ ਬਾਅਦ ਦੌਰ ਐਸਾ ਚੱਲਿਆ ਸੀਡੀਆਂ ਆਉਣ ਲੱਗ ਗਈਆਂ, ਉਸ ਤੋਂ ਦੌਰ ਚੱਲਿਆ ਪੈਨ ਡਰਾਈਵ ਆਉਣ ਲੱਗ ਗਈ, ਫਿਰ ਦੌਰ ਚੱਲਿਆ ਕਿ ਮਤਲਬ ਜਿਹੜੇ ਕਾਫੀ ਕਾਫੀ ਦੌਰ ਹੁਣ ਅੱਜ ਤਾਂ ਯੁੱਗ ਹੀ ਐਸਾ ਹੈ ਕਿ ਮਤਲਬ ਇੰਟਰਨੈਟ ਹੈ, ਮਿੰਟ 'ਚ ਅਗਲਾ ਸਰਚ ਮਾਰਦਾ ਅਤੇ ਪਹਿਲਾਂ ਜਿਹੜਾ Song ਆ ਜਾਂਦਾ ਵਾ।
ਹਾਂ
ਉਹ ਦੌਰ ਕਿਸ ਤਰ੍ਹਾਂ ਦੇਖਦੇ ਹੋ ਅੱਜ ਲੈ ਕੇ?
ਆ ਸਾਡੇ ਟਾਈਮ ਦਰਅਸਲ ਟੂ ਟਰੈਕ ਹੁੰਦਾ ਸੀਗਾ ਬਈ ਗਾਣਾ ਤੁਹਾਡਾ ਸਟਾਰਟ ਹੋ ਗਿਆ,
ਹੂੰ। ਜੀ।
ਗਾਣਾ ਸਟਾਰਟ ਹੋ ਗਿਆ, ਜਦੋਂ ਤੁਸੀਂ ਸਿਰੇ ਤੇ ਜਾ ਕੇ ਭੁੱਲ ਗਏ
ਜੀ।
ਐਨ ਐਂਡ ਤੇ ਜਾ ਕੇ ਉਹਨਾਂ ਨੇ ਕਹਿਣਾ ਵੀ ਦੁਬਾਰੇ ਫੇਰ ਉੱਥੋਂ ਹੀ ਆਓ।
ਜੀ। ਅੱਛਾ, ਦੁਬਾਰਾ ਚਲੋ ਮਤਲਬ।
ਹਾਂ, ਉਹ ਇਹੋ ਜਿਹਾ ਨਹੀਂ ਸਰਕਲ ਹੁੰਦਾ ਜਿਹੜਾ ਅੱਜ ਆ।
ਜੀ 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 ਜੀ।
ਤੇ ਬਾਕੀ ਆਪਾਂ ਉਹ ਗੱਲ ਕਰਦੇ ਸੀ ਵੀ ਘਰ ਦੇ ਵਿੱਚ ਹੁਣ ਬੇਟੇ ਨੇ, ਭਤੀਜੇ,
ਹੂੰ ਜੀ।
ਸੋਨੂ ਢੋਲੀ, ਉਹਦਾ ਵਧੀਆ ਇਸ ਟਾਈਮ ਨਾਮ ਆ, ਉਹਨੇ ਫਿਲਮ ਵਿੱਚ ਵੀ ਢੋਲ ਵਜਾਇਆ।
ਜੀ। ਕਿਆ ਬਾਤ। ਅੱਛਾ।
ਤੇ ਸਿਮਰਨ ਖਾਨ, ਤੇ ਉਹ ਵੀ ਢੋਲ ਪਲੇ ਕਰਦਾ ਤੇ ਕਬੱਡੀ ਵੀ ਖੇਲਦਾ।
ਜੀ। ਹੂੰ। ਜੀ। ਕਿਆ ਬਾਤ ਹੈ, ਕਿਆ ਬਾਤ।
ਤੇ ਇਸ ਤਰ੍ਹਾਂ ਮਤਲਬ ਜੜ ਚੱਲੀ ਜਾਂਦੀ ਹੈ।
ਜੀ।
ਪਰ ਗੱਲ ਆਪਾਂ ਫਿਰ ਲੈ ਕੇ ਉੱਥੇ ਹੀ ਆਈਏ ਵੀ
ਹੂੰ।
ਸਾਡਾ ਟਾਈਮ ਸੀਗਾ ਜਿਹੜਾ ਵੀ ਇਹ ਇੱਕ ਕਿਸਮ ਦੀ ਸਜ਼ਾ ਹੀ ਸੀ ਵੀ ਭੁੱਲੇ ਕਾਹਤੇ, ਰਿਆਜ਼ ਕਾਹਤੇ ਨਹੀਂ ਕੀਤਾ, ਰੱਟਾ ਕਾਹਤੇ ਨਹੀਂ ਲਾਇਆ, ਚੱਲ ਪਿੱਛੇ ਫਿਰ ਉੱਥੋਂ ਹੀ ਫੇਰ।
ਜੀ। ਜੀ ਹੂੰ ਬਿਲਕੁਲ। ਹੂੰ।
ਜਦੋਂ ਮੇਰੀ ਕੈਸਟ ਹੋਈ ਅੱਖੀਆਂ ਨੂੰ ਰੋਣਾ ਪੈ ਗਿਆ, ਉਦੋਂ ਟੂ ਟਰੈਕ ਹੀ ਸੀ, ਸ਼ੁਰੂ ਤੋਂ ਹੀ ਗਾਉਣਾ ਪੈਂਦਾ ਸੀ।
ਜੀ। ਉਸ ਵਕਤ ਮਤਲਬ ਕਿਸ ਤਰ੍ਹਾਂ ਦਾ, ਜਿੱਦਾਂ ਹੁਣ ਅੱਜ ਤਾਂ ਇਸ ਤਰ੍ਹਾਂ ਵੀ ਹੁੰਦਾ ਵੀ ਆਪਾਂ ਅੱਜ ਸ਼ਾਮ ਨੂੰ ਗਾਣਾ ਪਾਇਆ, ਸਵੇਰੇ ਚੱਲ ਪਿਆ, ਮੈਂ ਇੱਕ ਮੈਂ ਇੱਕ ਸੈਕਿੰਡ ਦੇ ਵਿੱਚ ਲੋਕਾਂ ਤੱਕ ਪਹੁੰਚ ਜਾਂਦਾ।
ਹਾਂ,
ਉਸ ਵਕਤ ਕਿਸ ਤਰ੍ਹਾਂ ਦਾ ਸੀਗਾ, ਕਿਸ ਤਰ੍ਹਾਂ ਲੋਕਾਂ ਤੱਕ ਪਹੁੰਚਾਉਂਦੇ ਸੀ, ਕਿਹੜੀ ਕੈਸਟ ਕਿਸ ਤਰ੍ਹਾਂ ਹੁੰਦੀ ਸੀ ਮਤਲਬ?
ਪਹਿਲਾਂ ਤਾਂ ਗੀਤਾਂ ਦਾ ਹੀ ਸੀਗਾ ਬਈ ਗੀਤ ਪੰਜਾਹ ਪੰਜਾਹ ਸੌ ਸੌ ਇਕੱਠਾ ਕਰਨਾ ਗੀਤਕਾਰਾਂ ਦਾ, ਫਿਰ ਉਹ ਗੀਤ ਉਹਦੇ ਵਿੱਚੋਂ ਸਿਲੈਕਟ ਕਰਨੇ, ਉਹ ਗੀਤ ਸਿਲੈਕਟ ਕਰਕੇ ਫਿਰ ਉਹਦੀਆਂ ਕੰਪੋਜੀਸ਼ਨਾਂ ਬਣਾਉਣੀਆਂ।
ਹੂੰ। ਜੀ। ਜੀ। ਹੂੰ। ਜੀ।
ਕੰਪੋਜੀਸ਼ਨ ਛੇਤੀ ਨਹੀਂ ਬਣਦੀ, ਕੰਪੋਜੀਸ਼ਨ ਬਣ ਕੇ ਫਿਰ ਉਹ ਕੰਪੋਜੀਸ਼ਨਾਂ ਲੈ ਕੇ ਜਾਣਾ ਸਟੂਡੀਓ 'ਚ, ਉਹਨਾਂ ਨੇ ਫਿਰ ਸੁਣ ਕੇ ਤੁਹਾਡਾ ਅੰਤਰਾ ਸਥਾਈ ਉਹਨਾਂ ਨੇ ਰਿਕਾਰਡ ਕਰ ਲੈਣਾ, ਉਹ ਰਿਕਾਰਡ ਕਰਕੇ ਉਹਨਾਂ ਨੇ ਫਿਰ ਮਿਊਜ਼ਿਕ ਬਣਾਉਣਾ, ਮਿਊਜ਼ਿਕ ਬਣਾ ਕੇ ਤੁਹਾਨੂੰ ਫਿਰ ਮਿਊਜ਼ਿਕ ਦੇਣਾ, ਤੁਸੀਂ ਸੁਣ ਕੇ ਫਿਰ ਆਪਣੀ ਆਵਾਜ਼ ਉੱਥੇ ਡੱਬ ਕਰਨੀ, ਡਬਿੰਗ ਹੋਣ ਤੋਂ ਬਾਅਦ ਠੀਕ ਹੈ ਜੀ, ਸੁਣ ਕੇ ਤੁਸੀਂ ਰਿਆਜ਼ ਕਰਨਾ ਉਹ 'ਤੇ ਹਫ਼ਤਾ, ਦਸ ਦਾ, ਮਹੀਨਾ, ਮਤਲਬ ਪ੍ਰੈਕਟਿਸ ਕਰਕੇ ਫਿਰ ਤੁਸੀਂ ਕਹਿਣਾ ਵੀ ਹਾਂਜੀ ਅਸੀਂ ਓਕੇ ਹੁਣ ਆ ਰਹੇ ਹਾਂ।
ਜੀ। ਜੀ। ਹੂੰ। ਹੂੰ। ਜੀ। ਜੀ। ਹੂੰ। ਜੀ। ਹੂੰ। ਜੀ ਜੀ। ਹੂੰ। ਹੂੰ। ਜੀ।
ਫਿਰ ਜਾ ਕੇ ਉੱਥੇ ਆਪਣੀ ਆਵਾਜ਼ ਡੱਬ ਕਰਨੀ, ਫਿਰ ਉਹਦੀ ਮਿਕਸਿੰਗ ਹੋਣੀ, ਫਿਰ ਉਹਦਾ ਮਾਸਟਰ ਕਹਿੰਦੇ ਹੁੰਦੇ ਸੀ, ਮਾਸਟਰ ਦੇਣਾ, ਫਿਰ ਉਹ ਕੰਪਨੀ ਨੂੰ ਕਿਸੇ ਨੂੰ ਦੇਣਾ, ਐਂ ਚੱਲਦਾ ਸੀ।
ਹਾਂ ਹੂੰ। ਕਿਆ ਅੱਛਾ, ਮਤਲਬ ਕਾਫੀ ਸਰਕਲ ਸੀ ਜਿਹੜਾ ਮਤਲਬ ਡੀਪਲੀ ਸੀ ਜਿਹੜਾ ਜਾਂਦਾ ਸੀ, ਅਭਿਆਸ ਉੱਥੇ ਉੱਥੇ ਹੋ ਜਾਂਦਾ ਸੀ।
ਹਾਂ, ਸਰਕਸ ਅੱਧੀ ਰਿਆਜ਼ ਦਾ ਅਭਿਆਸ ਉੱਥੇ ਹੀ ਹੋ ਜਾਂਦਾ ਸੀ। ਹਾਂ
ਬਿਲਕੁਲ। ਅੱਜ ਤਾਂ ਇਸ ਤਰ੍ਹਾਂ ਦਾ ਮਤਲਬ ਚਲੋ ਗੀਤ ਲਿਖਿਆ, ਸ਼ਾਮ ਨੂੰ ਕੰਪੋਜ਼ ਕੀਤਾ, ਸਾਨੂੰ ਮੈਂ ਮਿਊਜ਼ਿਕ ਦਿੱਤਾ, ਸਵੇਰੇ ਪੈਕਿੰਗ ਤਾਂ ਨਾਲ ਹੀ ਓਕੇ ਹੈ ਨਾ ਜੀ।
ਹਾਂ,
ਅਤੇ ਮਤਲਬ ਪਹਿਲਾਂ ਦੌਰ ਦੇਖਿਆ ਜਾਵੇ ਤਾਂ ਪੁਰਾਣੀ ਸੱਭਿਅਤਾ ਨੂੰ ਲੈ ਕੇ ਅੱਜ ਦੀ ਸੱਭਿਅਤਾ ਨੂੰ ਲੈ ਕੇ ਬਹੁਤ ਹੈਗਾ ਡਿਫਰੈਂਸ ਹੈ, ਪਰ ਲੇਕਿਨ ਅੱਜ ਦੇ ਸਮੇਂ ਨੂੰ ਲੈ ਕੇ ਦੇਖਿਆ ਜਾਵੇ ਤਾਂ ਉਹ ਵੀ ਠੀਕ ਹੈ, ਹੈ ਨਾ ਉਹਨਾਂ ਵਾਸਤੇ।
ਠੀਕ, ਹਾਂ, ਬਿਲਕੁਲ, ਹਾਂ
ਅਤੇ ਆਪਾਂ ਕਿੰਤੂ ਪਰੰਤੂ ਤਾਂ ਚਲੋ ਨਹੀਂ ਕਰ ਸਕਦੇ, ਲੇਕਿਨ ਬਹੁਤ ਸ਼ੁਕਰੀਆ ਤੁਹਾਡੇ ਨਾਲ ਬਹੁਤ ਜਿਹੜੀਆਂ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ, ਤੁਸੀਂ ਆਪਣੇ ਬਾਰੇ ਦੱਸਿਆ, ਆਪਣੀ ਜ਼ਿੰਦਗੀ ਬਾਰੇ ਦੱਸਿਆ, ਪੁਰਾਣੇ ਗੀਤਕਾਰਾਂ ਗੀਤਾਂ ਨੂੰ ਲੈ ਕੇ ਕਿਸ ਤਰ੍ਹਾਂ ਤੁਸੀਂ ਮਤਲਬ ਕਿਸ ਤਰ੍ਹਾਂ ਗਾਇਕੀ ਦਾ ਜਿਹੜਾ ਸਫ਼ਰ ਰਿਹਾ ਤੁਹਾਡਾ, ਕਾਫੀ ਤੁਹਾਡਾ ਬਹੁਤ ਵਧੀਆ ਰਿਹਾ। ਕਾਫੀ ਅਸੀਂ ਫਿਰ ਤੁਹਾਡੇ ਨਾਲ ਮੁਲਾਕਾਤ ਕਰਾਂਗੇ, ਤੁਹਾਡੇ ਨਾਲ ਹੋਰ ਡਿਸਕਸ ਕਰਾਂਗੇ ਹੋਰ ਗੱਲਾਂ ਨੂੰ ਲੈ ਕੇ, ਕਿਉਂਕਿ ਸਾਡੇ ਨਾਲ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਨੇ ਜਿਹੜੀਆਂ ਵਿੱਚ ਵਾਂਝੀਆਂ ਰਹਿ ਜਾਣਗੀਆਂ ਅਤੇ ਜਿਹੜੀਆਂ ਅਸੀਂ ਆਉਣ ਵਾਲੇ ਸਮੇਂ ਵਿੱਚ ਡਿਸਕਸ ਜ਼ਰੂਰ ਕਰਾਂਗੇ ਤਾਂ ਕਿ ਸਾਡੇ ਦਰਸ਼ਕਾਂ ਤੱਕ ਪਹੁੰਚਾ ਸਕੀਏ।
ਬਿਲਕੁਲ, ਜ਼ਰੂਰ ਜ਼ਰੂਰ ਜ਼ਰੂਰ।
ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ।
ਹਾਂ ਬਿਲਕੁਲ, ਮੈਂ ਇੱਕ ਗੱਲ ਭੁੱਲ ਗਿਆ ਸੀ, ਉਹ ਕਹਿਣੀ ਚਾਹੁੰਦਾ ਵੀ ਹੁਣ ਮੈਂ ਮੇਰੀ ਅਕੈਡਮੀ ਖੋਲ੍ਹੀ ਹੈ ਸਾਹਨੇਵਾਲ, ਤੇ ਅਕੈਡਮੀ ਵਿੱਚ ਮੇਰੇ ਕੋਲ ਸਿੱਖਣ ਆਉਂਦੇ ਨੇ ਤੇ ਵਧੀਆ ਵਧੀਆ ਕੰਪੋਜੀਸ਼ਨਾਂ ਮੈਂ ਕਰਦਾ ਤੇ ਸਾਹਨੇਵਾਲ, ਤੇ ਬੱਚੇ ਸਿੱਖਦੇ ਨੇ, ਉਹਦੇ ਨਾਲ ਫਿਰ ਮੇਰਾ ਮਨ ਲੱਗਿਆ ਤੇ ਜਾਗਰਣ ਵਗੈਰਾ ਵੀ ਮੈਂ ਕਰਦਾ, ਟਾਵਾਂ ਟਾਵਾਂ ਪ੍ਰੋਗਰਾਮ ਮੈਂ ਕਰੀ ਜਾਂਦਾ।
ਧੰਨਵਾਦ ਤੁਹਾਡਾ। ਜੀ ਜੀ ਬਿਲਕੁਲ। ਜੀ। ਹਾਂਜੀ। ਜੀ। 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 ਹੂੰ। ਕਿਆ ਬਾਤ। ਜੀ।
ਹਾਂ, ਤੇ ਬਹੁਤ ਸਾਰਾ ਧੰਨਵਾਦ ਆ ਤੁਹਾਡਾ, ਤੁਸੀਂ ਚੱਲ ਕੇ ਆਏ ਹੋ ਤੇ ਮੈਂ ਬਹੁਤ ਭਾਗਾਂ ਵਾਲਾ, ਤੇ ਮੇਰੇ ਵੱਲੋਂ ਤੇ ਮੇਰੇ ਰੱਬ ਵਰਗੇ ਸਰੋਤਿਆਂ ਨੂੰ ਯਾਨੀ ਕਿ ਸੋਹਣ ਸਿਕੰਦਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹੂੰ। ਹੂੰ। ਸਤਿ ਸ਼੍ਰੀ ਅਕਾਲ। ਬਿਲਕੁਲ ਜੀ, ਬਹੁਤ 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 ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਇੰਟਰਨੈਸ਼ਨਲ ਗੋਲ ਸੋਰੀ ਇੰਟਰਨੈਸ਼ਨਲ ਲੋਕ ਗਾਇਕ ਸੋਹਣ ਸਿਕੰਦਰ ਜੀ। ਅਕਸਰ ਕੁਛ ਨਾ ਕੁਛ ਕਾਰਨ ਰਹਿ ਜਾਂਦਾ ਹੈ ਜਾਂ ਕੁਛ ਨਾ ਕੁਛ ਕਮੀਆਂ ਰਹਿ ਜਾਂਦੀਆਂ ਜਿਹੜੇ ਅਸੀਂ ਜ਼ਿਆਦਾਤਰ ਅੱਗੇ ਨਹੀਂ ਵੱਧ ਸਕਦੇ। ਤਾਂ ਮੇਰਾ ਵੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਸਾਹਨੇਵਾਲ ਦੇ ਵਿੱਚ ਉਹਨਾਂ ਲੋਕਾਂ ਦੇ ਨਾਲ ਉਹਨਾਂ ਨਾਲ ਰੂਬਰੂ ਜ਼ਰੂਰ ਕਰਵਾਵਾਂ। ਅਸੀਂ ਫੇਰ ਕਿਸੇ ਮਹਾਨ ਸ਼ਖਸੀਅਤ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ।